Captain Amarinder Singh ਵੱਲੋਂ ਚੰਡੀਗੜ੍ਹ ਤੋਂ 20 ਕਿਲੋਮੀਟਰ ਦੂਰ ਖਰੜ ਵਿਖੇ ਨੌਜਵਾਨਾਂ ਨਾਲ ਗੱਲ ਕਰਨ ਲਈ ਪਿੱਪਲ ਦੇ ਦਰਖਤ ਹੇਠ ਟਵਿੱਟਰ ਚੌਪਾਲ Punjab ਦੀ ਗੱਲ ਕੈਪਟਨ ਨਾਲ ਨਾਮ ਦੀ ਸੱਥ ਲਗਾਈ ਗਈ। ਇਸ ਦੌਰਾਨ ਕੈਪਟਨ ਅਮਰਿੰਦਰ ਨੇ ਨੌਜਵਾਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਨੌਜਵਾਨਾਂ ਵੱਲੋਂ ਕੈਪਟਨ ਨੂੰ ਸਵਾਲ ਕੀਤਾ ਗਿਆ ਕਿ ਸਰਕਾਰ ਨੌਕਰੀਆਂ ਦੇਣ ਵਿੱਚ ਫਾਡੀ ਕਿਉਂ ਹੈ?
ਅਗਰ ਅਸੀਂ ਸਮਝੀਏ ਕਿ ਆਪਣੇ ਕੋਲ ਆਬਾਦੀ ਕਿੰਨੀ ਹੈ unemployment, then let us take it from the national average. National average ਅੱਜ 12% ਦੱਸਦੀ ਹੈ ਕਿ your unemployment ਹੈ Punjab ਹਿੰਦੁਸਤਾਨ 'ਚ। ਅਗਰ ਆਪਾਂ 12% ਗਿਣੀਏ ਤਾਂ 3 ਕਰੋੜ ਦੀ ਆਪਣੀ ਆਬਾਦੀ ਹੈ, 36 ਲੱਖ ਆਪਣੇ ਬੱਚੇ ਨੇ who require jobs and 11,000 ਜਾ ਸਕਦੇ ਨੇ ਗਵਰਨਮੈਂਟ 'ਚ। Therefore government ਨਹੀਂ ਇਹਨਾਂ ਨੂੰ ਅਬਜ਼ੌਰਬ ਕਰ ਸਕਦੀ। You will have to go to either ਆਪਣੇ ਆਪ ਉਹਨਾਂ ਦੀ ਮਦਦ, ਉਹਨਾਂ ਨੇ ਕੋਈ ਸ਼ੁਰੂ ਕਰਨਾ ਹੈ ਕੰਮ, ਉਹਨਾਂ ਦੇ ਵਾਸਤੇ ਸਰਕਾਰ ਮਦਦ ਕਰ ਸਕਦੀ ਹੈ, ਐਂਡ what is ਮੋਰ, ਆਪਣੇ ਜਿਹੜੇ ਪ੍ਰਾਈਵੇਟ ਇੰਡਸਟਰੀ ਹੈ। ਹੁਣ ਮੈਂ ਸਮਝ ਸਕਦਾ ਪ੍ਰਾਈਵੇਟ ਇੰਡਸਟਰੀ ਲੈਂਦੀ ਹੈ according to the ability, according to ਉਹਨਾਂ ਦੀ ਰਿਕੁਆਇਰਮੈਂਟ ਹੈ। ਤੇ ਅਸੀਂ ਜਿਹੜੇ ਜੌਬ ਮੇਲਾ ਕਹਿੰਦੇ, ਫਸਟ ਟੂ ਅੰਡਰਸਟੈਂਡ ਕਿ ਕਿੰਨੇ ਰੱਖੇ ਜਾ ਰਹੇ ਨੇ। ਅਸੀਂ ਡੇ ਟੂ ਡੇ ਗਿਣਦੇ ਹਾਂ ਇਹਨਾਂ ਨੂੰ, ਨਾਟ ਈਅਰ ਟੂ ਈਅਰ। ਮੈਂ ਡੇ ਟੂ ਡੇ ਇੱਕ ਇਹਨਾਂ ਨੂੰ ਇਨਸਟਰਕਸ਼ਨਸ ਨੇ ਕਿ ਮੈਨੂੰ ਡੇਲੀ ਦੱਸੋ ਕਿ ਅੱਜ ਕਿੰਨੇ ਰੱਖੇ ਗਏ ਨੇ, ਔਰ ਕੱਲ੍ਹ ਦਾ ਜੋ ਡੇਟ ਹੈ, ਕੱਲ੍ਹ ਦੇ ਜੋ ਅੰਕੜੇ ਨੇ, ਉਹ ਹੈ 808 ਬੱਚੇ ਕੱਲ੍ਹ ਰੱਖੇ।
ਸੱਥ ਵਿੱਚ ਨੌਜਵਾਨਾਂ ਨੇ ਕੈਪਟਨ ਤੋਂ ਪੁੱਛਿਆ ਕਿ ਸਰਕਾਰ ਨਸ਼ਾ ਰੋਕਣ ਵਿੱਚ ਦੇਰੀ ਕਿਸ ਗੱਲ ਲਈ ਕਰ ਰਹੀ ਹੈ।
Far as ਨਸ਼ੇ are concerned, ਅਸੀਂ STF ਬਣਾਈ ਹੈ, we are working very strongly. ਬੜੇ ਪ੍ਰੈਸ਼ਰਸ ਨੇ। ਹੁਣ ਇਸ ਤੋਂ ਆਂਕੜੇ ਮੈਂ ਤੁਹਾਨੂੰ ਦੇ ਸਕਦਾ ਹਾਂ, ਬਟ it doesn't sound nice, but we have to be tough on this. I have got 26,000 people in jail on drugs issues. I have arrested over 28,000 people. And we don't want to arrest people like this, but it is bringing pressure. We are doing pressure of two types. One is enforcement, which our police is doing, our special task force is doing. And ਉਹਦੇ ਵਿੱਚ second is treatment. And treatment, we have OAT centers, we have this various projects which we have started in the hope that we can get this over. ਸਖਤੀ ਅਸੀਂ ਕਰ ਰਹੇ ਹਾਂ as much as we can. Big fish ਨੇ ਕਈ, ਉਹਨਾਂ ਨੂੰ ਉਹ ਤਾਂ ਸਾਰੇ ਭੱਜ ਗਏ ਇੱਥੋਂ, ਦੌੜ ਦੌੜ ਗਏ Punjab ਬਾਹਰੋਂ, ਲੇਕਿਨ ਅਸੀਂ ਬਾਕੀ ਸਟੇਟਾਂ ਨਾਲ we have made a group of Rajasthan, Himachal, Haryana, Jammu Kashmir and Punjab. ਇਹਨਾਂ ਨੂੰ ਅਸੀਂ operate, our police is operating together and hopefully ਇਸ ਨੂੰ ਅਸੀਂ ਜਿਹੜੀ ਘਾਟ ਹੈ ਉਹਨੂੰ ਵੀ ਅਸੀਂ ਪੂਰੀ ਕਰ ਦਾਂਗੇ।
ਇਸ ਦੌਰਾਨ ਕੈਪਟਨ ਅਮਰਿੰਦਰ ਨੇ ਕਿਹਾ ਕਿ ਉਹ 2022 ਵਿੱਚ ਮੁੱਖ ਸਿਆਸਤਦਾਨ ਵਜੋਂ ਰਿਟਾਇਰਮੈਂਟ ਲੈ ਲੈਣਗੇ ਅਤੇ congress ਦੀ ਵਾਗਡੋਰ ਨੌਜਵਾਨਾਂ ਹੱਥ ਫੜਾਈ ਜਾਵੇਗੀ। ਕੈਪਟਨ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ 2022 ਤੱਕ Punjab ਅਤੇ ਨੌਜਵਾਨਾਂ ਦੇ ਹਾਲਾਤਾਂ ਵਿੱਚ ਕਾਫੀ ਸੁਧਾਰ ਆ ਜਾਵੇਗਾ। ਮੇਰੀ ਜ਼ਰੂਰਤ ਹਲੇ Punjab ਨੂੰ 3 ਸਾਲ ਹੋਰ ਹੈ, ਉਸ ਮਗਰੋਂ Punjab ਦੀ ਵਾਗਡੋਰ ਨੌਜਵਾਨਾਂ ਹੱਥ ਦਿੱਤੀ ਜਾਵੇਗੀ।
ਮੈਂ ਵਿਸ਼ ਕਰਦਾ ਹਾਂ ਕਿ ਇਹ Punjab ਆਪਣਾ ਖੁਸ਼ਹਾਲ ਰਹੇ, ਇਹਦੇ ਸਾਰੇ ਲੋਕ ਚਾਹੇ ਪਿੰਡਾਂ 'ਚ ਹੋਣ, ਸ਼ਹਿਰ 'ਚ ਹੋਣ, ਜੋ ਖੁਸ਼ ਰਹਿਣ, ਇਹਨਾਂ ਦੇ ਕੰਮਕਾਰ ਚੰਗੇ ਰਹਿਣ, ਕੋਈ ਇੱਥੇ ਬੇਰੁਜ਼ਗਾਰੀ ਨਾ ਹੋਵੇ, ਇੱਥੇ ਨਸ਼ੇ ਖਤਮ ਹੋਣ। ਇੱਕ ਆਈਡੀਅਲ Punjab ਅਸੀਂ ਚਾਹੁੰਦੇ ਹਾਂ and I hope in the 3 years ਜਿਹੜੇ ਸਾਡੇ ਪਏ ਨੇ, ਅਸੀਂ ਬਹੁਤ ਹੱਦ ਤੱਕ ਇਸ ਨੂੰ ਅਸੀਂ ਇੱਥੇ ਪਹੁੰਚਾ ਸਕਾਂਗੇ। ਅੱਗੇ ਨੂੰ ਮੈਂ ਲੜਨਾ ਹੈ ਜਾਂ ਨਹੀਂ ਲੜਨਾ, I have already sad ਕਿ ਹੁਣ ਜ਼ਮਾਨਾ ਆ ਗਿਆ ਤੁਹਾਡਾ ਲੜਨ ਵਾਸਤੇ। So I hope unless of course the Punjab is requiring anything like this, otherwise I am all happy to hand it over to the younger generation ਕਿ ਉਹ younger generation ਇਸ ਆਪਣੇ ਸੂਬੇ ਨੂੰ ਚਲਾਏ।
ਜ਼ਿਕਰਯੋਗ ਹੈ ਕਿ ਕੈਪਟਨ ਅਮਰਿੰਦਰ ਦੇ ਪੁੱਤਰ ਰਣਇੰਦਰ ਹੁਣ congress ਦੀ ਸਿਆਸਤ ਵਿੱਚ ਮੁੜ ਸਰਗਰਮ ਹੋ ਰਹੇ ਨੇ। ਰਣਇੰਦਰ congress ਭਵਨ ਵਿੱਚ ਬੈਠ ਕੇ ਉੱਥੋਂ ਦੇ ਕੰਮਕਾਜ ਦੇਖਣਗੇ। 2009 ਅਤੇ 2012 ਵਿੱਚ ਹਾਰ ਦਾ ਮੂੰਹ ਵੇਖਣ ਮਗਰੋਂ ਰਣਇੰਦਰ ਨੇ ਸਿਆਸਤ ਤੋਂ ਕਿਨਾਰਾ ਕਰ ਲਿਆ ਸੀ, ਪਰ ਹੁਣ ਉਹ ਸਿਆਸਤ ਵਿੱਚ ਮੁੜ ਤੋਂ ਇੱਕ ਨਵੀਂ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੰਭਾਵਨਾਵਾਂ ਲਾਈਆਂ ਜਾ ਰਹੀਆਂ ਨੇ ਕਿ congress ਭਵਨ ਵਿੱਚ ਬੈਠ ਕੇ ਰਣਇੰਦਰ ਆਪਣੀ ਨਵੀਂ ਪਾਰੀ ਲਈ ਰਣਨੀਤੀ ਘੜ ਰਹੇ ਨੇ ਤਾਂ ਜੋ ਸਿਆਸਤ ਵਿੱਚ ਤੇਜ਼ੀ ਨਾਲ ਅੱਗੇ ਵਧ ਸਕਣ। ਜੇਕਰ ਰਣਇੰਦਰ ਸਿਆਸਤ ਵਿੱਚ ਵਾਪਸੀ ਕਰਕੇ congress ਦਾ ਵੱਡਾ ਚਿਹਰਾ ਬਣਦੇ ਨੇ ਤਾਂ congress ਵਿੱਚ ਵੱਡਾ ਭੂਚਾਲ ਆਉਣਾ ਸੰਭਵ ਹੈ। congress ਵਿੱਚ ਪਹਿਲਾਂ ਹੀ ਕਈ ਵੱਡੇ ਆਗੂ ਕੁਰਸੀ ਦੀ ਦਾਅਵੇਦਾਰੀ ਠੋਕੀ ਬੈਠੇ ਨੇ, ਪਰ ਰਣਇੰਦਰ ਦੇ ਆਉਣ ਨਾਲ congress ਦੇ ਆਪਣੇ ਹੀ ਸਮੀਕਰਨ ਬਦਲ ਸਕਦੇ ਨੇ। ਜ਼ਿਕਰਯੋਗ ਹੈ ਕਿ 2017 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਕੈਪਟਨ ਨੇ ਐਲਾਨ ਕੀਤਾ ਸੀ ਕਿ ਇਹ ਚੋਣਾਂ ਉਹਨਾਂ ਦੀਆਂ ਆਖਰੀ ਚੋਣਾਂ ਨੇ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।